ਹੁਣ ਥੋੜਾ ਬਰਦਾਸ਼ਤ ਕਰ ਲਓ, ਇਹ 'ਚ ਕਿਹੜੀ ਗੱਲ ਹੈ, ਹੈਂ? ਤੇ ਪਰ ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ, ਨਾ ਕਿ ਆਪਸ 'ਚ ਇੱਕ ਦੂਜੇ ਦਾ ਫਾਇਦਾ ਹੋਵੇ। ਵੀ ਅੱਜ ਬਾਜਵਾ ਸਾਹਿਬ ਇੰਨੀ ਵਾਰੀ ਉੱਠੇ, ਕੱਲ ਨੂੰ ਡੱਬੀ ਲੱਗ ਜੂ ਅਖਬਾਰ 'ਚ, ਹਨਾ, ਵੀ ਬਾਜਵਾ ਸਾਹਿਬ ਨੇ ਇੰਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ, ਇਹ ਇਹਨਾਂ ਨਾਲ ਖੁਸ਼ ਹੋ ਜਾਂਦੇ ਆ। ਅਸੀਂ ਅਸੀਂ ਅਸੀਂ
Let him complete. ਤੁਸੀਂ ਬਾਅਦ ਚ ਦੱਸ ਦਿਓ। ਤੁਸੀਂ ਬਾਜਵਾ ਸਾਹਿਬ,
ਇੱਕ ਵਾਰੀ ਹੋਰ ਰੋਕਿਆ ਫਿਰ।
ਸੀਐਮ ਸਾਹਿਬ, ਚਲੋ ਕਰ ਲੈਣ ਦਿਓ ਜੀ ਤੁਸੀਂ। ਚਲੋ ਬੈਠੋ। ਤੁ- ਤੁਸੀਂ ਦੇਖੋ, ਮੈਂ
ਸਰ ਵਾਕਆਊਟ। ਸਰ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਗਏ ਨਾ ਇਹ, ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ, ਠੀਕ ਹੈ ਨਾ?
ਜੀ ਸਰ। ਜੀ।
ਫੇਰ ਆ ਗਏ। ਇਹ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ। ਉਹ ਪੱਤਰਕਾਰ ਬੈਠੇ ਆ, ਉਹ ਪੱਤਰਕਾਰ ਬੈਠੇ ਆ, ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ। ਉਹ ਅਸੀਂ, ਤੁਸੀਂ ਕਿਹਾ ਦੋ ਦਿਨ ਵਧਾਓ, ਅਸੀਂ ਦਿਨ ਵਧਾ ਲਏ, ਦਿਨ ਵਧਾ ਲਏ, ਬੋਲਣ ਤਾਂ ਦੇ ਦੋ, ਬੋਲਣ ਤਾਂ ਦੇ ਦੋ। ਉਹ ਜਨਾਬ ਜੀ, ਜਨਾਬ ਜੀ, ਸੱਠ ਸਾਲ ਤੁਹਾਨੂੰ ਹੀ ਸੁਣਿਆ, ਸਾਨੂੰ ਸੁਣ ਲਓ ਹੁਣ। ਸੱਠ ਸਾਲ ਤੁਹਾਨੂੰ ਹੀ ਸੁਣਿਆ, ਬਿਠਾ ਤਾਂ ਲਓ। ਆਹ ਸੀਟ ਤੇ ਸਪਰਿੰਗ ਲੱਗਿਆ, ਐ ਖੜੇ ਹੋ ਜਾਂਦੇ ਉਹਦੀ ਨਾਲ ਹੀ। ਬਹੁਤ ਹੋ ਗਿਆ ਜੀ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ। ਹਾਏ ਹਾਏ, ਤਿੰਨ ਚਾਰ ਦਿਨ ਚੱਲਣਾ ਹੈ। ਕੀ ਟੈਕਨੀਕਲ ਆ ਗਈ? ਨਹੀਂ, ਮੈਨੂੰ ਇਹ ਦੱਸੋ, ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਸਾਨੂੰ ਇਹ ਕਿਹਾ ਕਿਹਾ ਤੁਸੀਂ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਨਹੀਂ ਨਹੀਂ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ। ਉਹ ਜਨਾਬ ਜੀ, ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ, ਫਿਰ ਅਸੀਂ ਕਰਾਈ ਕਰੀਏ। ਟੈਕਨੀਕਲ ਪ੍ਰੋਬਲਮ ਤੁਹਾਡੇ 'ਚ ਹੈ ਫਿਰ। ਬਾਰ-ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ। ਹਾਂ, ਮੈਂ ਤਾਂ ਬਾਰ-ਬਾਰ ਉੱਠਿਆ ਨਹੀਂ, ਮੈਂ ਤਾਂ ਮੈਨੂੰ ਤਾਂ ਜਦੋਂ ਟਾਈਮ।